ਮੇਰਾ ਨਾਮ ਸਰਬਜੀਤ ਸਿੰਘ ਸੋਨੂ ਜੰਡਿਆਲਾ ਜੀ।
ਅੱਜ ਸੋਨੂ ਜੀ, ਮਿੰਨੀ ਗੋਆ ਦੇ ਨਾਮ ਨਾਲ ਜਾਣੀ ਜਾਣ ਵਾਲੀ ਜਗ੍ਹਾ, ਜਿੱਥੇ ਟੂਰਿਸਟ ਪਲੇਸ ਹੈ, ਤੇ ਉਹਦਾ ਕੀ ਕੀ ਇੱਥੇ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਕਰਨਾ ਪੈ ਰਿਹਾ ਜੀ ਨਾਲ ਦੇ ਨਾਲ?
ਦੇਖੋ, ਇਹ ਮਿੰਨੀ ਗੋਆ ਪਠਾਨਕੋਟ ਤੋਂ ਜਦੋਂ ਥੋੜ੍ਹਾ ਜਿਹਾ ਅੱਗੇ ਆਈਦਾ ਨਾ, ਇਹ ਉਹ ਸਥਾਨ ਹੈ, ਟੂਰਿਸਟ ਪਲੇਸ ਆ ਔਰ ਬੜੇ ਖੂਬਸੂਰਤ ਨਜ਼ਾਰੇ ਇੱਥੇ ਕੁਦਰਤ ਦੇ। ਦੇਖੋ, ਆਲੇ ਦੁਆਲੇ ਕਿੰਨਾ ਸੋਹਣਾ ਨੇਚਰ ਆ। ਅਤੇ ਇੱਥੋਂ ਦੇ ਹਾਲਾਤ ਆਪਾਂ ਨਾ ਇੱਕ ਪਹਿਲੂ ਵਿਖਾਇਆ ਵਾ ਅੱਜ ਤੱਕ ਸਾਰਿਆਂ ਨੇ ਹੀ ਕਿ ਇੱਥੇ ਟੂਰਿਸਟ ਪਲੇਸ ਆ, ਲੋਕ ਘੁੰਮਣ ਆਉਂਦੇ ਨੇ, ਝੀਲਾਂ ਨੇ। ਪਠਾਨਕੋਟ ਤੋਂ ਥੋੜ੍ਹਾ ਜਦੋਂ ਅੱਧਾ ਘੰਟੇ ਦਾ ਰਸਤਾ ਜਦੋਂ ਆਈਦਾ ਅੱਗੇ, ਡਲਹੌਜੀ ਰੋਡ ਆ ਇਹ। ਔਰ ਇਹ ਸਭ ਤੋਂ ਵੱਡੀ ਗੱਲ ਕਿ ਪੰਜਾਬ ਦਾ ਹੀ ਇੱਕ ਹਿੱਸਾ ਵਾ। ਅਤੇ ਜਦੋਂ ਤੁਸੀਂ ਇੱਥੇ ਆਣ ਕੇ ਪਹਿਲੂ ਵੇਖੋਗੇ ਨਾ ਦੂਜਾ, ਘੁੰਮਣ ਵਾਲੇ ਤਾਂ ਆਪਾਂ ਸਾਰੇ ਆਉਂਦੇ ਹਾਂ ਇੱਥੇ, ਘੁੰਮ ਕੇ ਚੱਲ ਜਾਂਦੇ, ਪਰ ਇੱਥੋਂ ਦਾ ਸਭ ਤੋਂ ਵੱਡੀ ਸਮੱਸਿਆ ਕਿ ਉਹ ਸਾਹਮਣੇ ਦੇਖ ਲਓ, ਉਹ ਬੋਟ ਖੜ੍ਹੀ ਆ। ਉਸ ਤੋਂ ਇੱਧਰ ਨੂੰ ਜਿਹੜਾ ਆਉਂਦੇ ਆ ਲੋਕੀ, ਇੱਧਰ ਵੀਹ ਪੱਚੀ ਪਿੰਡ ਨੇ, ਉਹਨਾਂ ਨੂੰ ਇੰਨਾ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ। ਉਹ ਵਿਚਾਰੇ ਛੋਟੇ ਛੋਟੇ ਬੱਚੇ ਆ ਸਕੂਲ ਦੇ, ਉਹਨਾਂ ਨੂੰ ਪੜ੍ਹਨ ਲਈ ਇੱਧਰ ਆਉਣਾ ਪੈਂਦਾ, ਇੱਥੋਂ ਚੱਲ ਕੇ ਕਿੰਨਾ ਪੈਦਲ ਜਾਣਾ ਪੈਂਦਾ। ਉੱਥੋਂ ਫਿਰ ਕਿਸੇ ਪੇਸ਼ੈਂਟ ਨੂੰ ਲਿਆਉਣਾ ਅਤੇ ਉਹ ਵੀ ਕਈ ਵੇਲੇ ਰਸਤੇ 'ਚ ਦਮ ਤੋੜ ਜਾਂਦੇ। ਅਤੇ ਜੇਕਰ ਉੱਧਰੋਂ ਬਾਹਰੋਂ ਬਾਹਰ ਨਿਕਲਣਾ ਤਾਂ ਚਾਲੀ ਕਿਲੋਮੀਟਰ ਉਹਨਾਂ ਨੂੰ ਜਿਹੜਾ ਵਾ ਇੱਥੇ ਆਉਣ ਲਈ ਚਾਲੀ ਕਿਲੋਮੀਟਰ ਦਾ ਸਫ਼ਰ ਪਹਾੜਾਂ ਦੇ ਵਿੱਚੋਂ ਦੀ ਤੈਅ ਕਰਨਾ ਪੈਂਦਾ। ਔਰ ਇੱਥੇ ਪਿਛਲੇ ਸਤਾਰਾਂ ਅਠਾਰਾਂ ਸਾਲ ਤੋਂ ਲੋਕਾਂ ਨੇ ਜਿਹੜਾ ਤਰਲੇ ਲੈ ਲਏ, ਪਿੰਡਾਂ ਵਾਲੇ ਕਹਿੰਦੇ ਅਸੀਂ ਪੰਚਾਇਤਾਂ ਕਹਿੰਦੀਆਂ ਲੈ ਲਏ ਤਰਲੇ ਲੀਡਰਾਂ ਦੇ, ਕਿਸੇ ਨੇ ਫਲਾਈਓਵਰ ਹੀ ਨਹੀਂ ਬਣਾ ਕੇ ਦਿੱਤਾ। ਇੱਕ ਫਲਾਈਓਵਰ ਬਣਨਾ ਇੱਥੇ, ਉਹ ਫਲਾਈਓਵਰ ਹੀ ਨਹੀਂ ਬਣਾ ਕੇ ਦਿੱਤਾ। ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਔਰ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਨਵੀਂ ਸਰਕਾਰ ਬਣਨੀ ਹੁਣ, ਪਹਿਲਾ ਸ਼ੁਭ ਕੰਮ ਹੈ ਜਿਹੜਾ ਪੰਜਾਬ ਦੇ ਵਿੱਚ ਇਹੀ ਕੀਤਾ ਜਾਵੇ, ਜਿਹੜਾ ਵੀ ਐਮ ਪੀ ਬਣਨਾ ਵਾ, ਜਿਹਦੇ ਕਰਮਾਂ 'ਚ ਰੱਬ ਨੇ ਲਿਖਿਆ, ਉਹ ਇੱਥੇ ਇੱਕ ਫਲਾਈਓਵਰ ਬਣਾ ਕੇ ਦੇਵੇ। ਕਿਉਂਕਿ ਇੱਥੇ ਆਣ ਕੇ ਹੁਣ ਕਈਆਂ ਨੇ ਲੀਡਰਾਂ ਨੇ ਆਉਣਾ, ਵਿੱਚ ਕਿਸ਼ਤੀਆਂ ਦੇ ਫੋਟੋਆਂ ਖਿਚਾ ਕੇ ਚੱਲ ਜਾਣਾ ਵੀ ਬੜਾ ਖੂਬਸੂਰਤ ਆ, ਪਰ ਇੱਥੇ ਖੂਬਸੂਰਤੀ ਦੇ ਨਾਲ ਨਾਲ ਉਹ ਵੀ ਵਿਖਾਈਏ ਦੂਜਾ ਪਹਿਲੂ, ਜਿਹੜੀਆਂ ਲੋਕਾਂ ਨੂੰ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ। ਅਤੇ ਇੱਥੇ ਇੱਕ ਸੋਹਣਾ ਪੁਲ ਬਣਾ ਕੇ ਦੇਣ ਜਿਹੜਾ ਲੋਕੀ ਆ ਜਾ ਸਕਣ ਅਤੇ ਲੋਕਾਂ ਨੂੰ ਵਿਚਾਰਿਆਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਮੈਂ ਤਾਂ ਇਹੀ ਬੇਨਤੀ ਕਰੂੰਗਾ, ਜਿੱਥੇ ਲੋਕੀ ਘੁੰਮਣ ਆਉਂਦੇ ਆ ਨਾ, ਅਤੇ ਇੱਥੇ ਹਰ ਇੱਕ ਚੀਜ਼ ਇੱਕ ਤਾਂ ਮਹਿੰਗੀ ਆ। ਸਰਕਾਰ ਨੇ ਹੁਣ ਆਹ ਬੇੜੀਆਂ ਜਿਹੜੀਆਂ ਲਾਈਆਂ, ਚਾਰ ਪੰਜ ਸੌ ਰੁਪਈਆ ਕਿਰਾਇਆ ਦਾ ਇੱਕ ਜਣੇ ਦਾ, ਅਤੇ ਇੰਨਾ ਇੰਨਾ ਪੈਸੇ ਜਿਹੜੇ ਲੈਣ ਡਿਆ ਲੋਕੀ ਦੇਣ ਡੇ ਆ, ਸਰਕਾਰ ਠੇਕੇ 'ਤੇ ਦੇਣ ਡਈ ਆ। ਅਤੇ ਇੱਥੇ ਜਿਹੜਾ ਸਰਕਾਰ ਨੂੰ ਪੈਸੇ ਲਾਉਣ 'ਚ ਕੀ ਜਾਂਦਾ, ਪੈਸੇ ਲਾਉਣੇ ਚਾਹੀਦੇ ਆ। ਅਤੇ ਕਈ ਵਿਚਾਰੇ ਤਿੰਨ ਤਿੰਨ ਘੰਟੇ ਇੱਥੇ ਖਲੋਤੇ ਰਹਿੰਦੇ। ਕਿਸੇ ਵੇਲੇ ਜੋ ਮੌਸਮ ਖਰਾਬ ਹੋ ਜਾਂਦਾ ਨਾ, ਇੱਕੋ ਬੇੜੀ ਆ, ਉਹ ਵੀ ਨਹੀਂ ਆ ਪਾਉਂਦੀ ਬਾਅਦ 'ਚੋਂ ਇੱਧਰ, ਅਤੇ ਬੜਾ ਹੀ ਇੱਥੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ।
ਪਰ ਸੋਨੂ ਜੀ, ਕਾਫੀ ਵੱਡੇ ਵੱਡੇ ਯੂਟਿਊਬਰ ਆਉਂਦੇ ਨੇ, ਵਲੋਗਰ ਆਉਂਦੇ ਨੇ, ਅੱਜ ਤੱਕ ਉਹਨਾਂ ਨੇ ਇਹ ਚੀਜ਼ ਨਹੀਂ ਦਿਖਾਈ ਜਾਂ ਕਹਿ ਦਈਏ ਸਿਰਫ ਇਹੀ ਵਿਖਾਉਂਦੇ ਨੇ ਟੂਰਿਸਟ ਪਲੇਸ ਹੈ ਮਿੰਨੀ ਗੋਆ, ਇੱਥੇ ਆਓ, ਕਿਸ਼ਤੀਆਂ 'ਚ ਝੂਟੇ ਲਓ ਤੇ ਚਲੇ ਜਾਓ।
ਨਹੀਂ ਵਿਖਾਈ, ਉਹ ਬਸ ਇਹੋ ਵਿਖਾ ਕੇ ਚੱਲ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ। ਹੁਣ ਜਦੋਂ ਤੁਸੀਂ ਜਾਓਗੇ ਕਿਤੇ, ਤੁਸੀਂ ਉੱਥੋਂ ਦੇ ਹਾਲਾਤ ਵੇਖੋ ਲੋਕਾਂ ਦੇ। ਹੁਣ ਆਪਾਂ ਕਹਿ ਦਿੰਦੇ ਇੱਥੇ ਚੀਜ਼ ਮਹਿੰਗੀ ਬਹੁਤ ਆ, ਮਹਿੰਗੀ ਕਿਉਂ ਨਹੀਂ ਹੋਣੀ? ਉਹ ਵਿਚਾਰੇ ਕਿੱਥੋਂ ਆਉਂਦੇ ਚੱਲ ਕੇ, ਕਿੱਦਾਂ ਉਹ ਲੈ ਕੇ ਆਉਂਦੇ ਬਾਹਰੋਂ, ਅਤੇ ਉਹ ਮਹਿੰਗੀ ਹੋਊਗੀ।
ਜਦੋਂ ਅਸੀਂ ਕਿਸੇ ਨੂੰ ਸ- ਸਹੂਲਤ ਦੇਵਾਂਗੇ ਤੇ ਅਗਲਾ ਤੁਹਾਨੂੰ ਚੀਜ਼ ਸਸਤੀ ਦਊਗਾ। ਹੁਣ ਸਾਡਾ ਫਰਜ਼ ਬਣਦਾ ਵਾ ਕਿ ਸਰਕਾਰ ਨੂੰ ਬੇਨਤੀ ਕਰੀਏ, ਤੁਹਾਡੇ ਚੈਨਲਾਂ ਦੇ ਜ਼ਰੀਏ ਬੇਨਤੀ ਕਰੀਏ ਵੀ ਇੱਥੋਂ ਦੀ ਜਿਹੜੀ ਮੇਰੇ ਹਿਸਾਬ ਨਾਲ ਪਹਿਲੀ ਖਬਰ ਹੈ ਚੈਨਲ ਤੇ ਤੁਹਾਡੇ ਚੱਲਣੀ ਜਿਹੜੀ, ਕਿ ਇੱਥੋਂ ਦੇ ਜਿਹੜੇ ਹਾਲਾਤ ਆ ਤੁਸੀਂ ਦੇਖ ਲਏ, ਕਿੱਦਾਂ ਲੋਕ ਵਿਚਾਰੇ ਤਰਸਦੇ ਆ ਕਿ ਪੁਲ ਬਣਾ ਦਿਓ ਇੱਕ, ਉਹ ਵੀ ਪੰਜਾਬ ਦੇ ਵਿੱਚ ਜਿਹੜੀ ਗੁਰੂਆਂ ਦੀ ਵਸਾਈ ਹੋਈ ਧਰਤੀ ਹੋਵੇ, ਜਿੱਥੇ ਇੰਨੇ ਬਲੀਦਾਨ ਹੋਏ ਹੋਣ ਤੇ ਪੰਜਾਬ ਦੇ ਲੋਕ ਤੇ ਇੰਨੇ ਦਰਿਆ ਦਿਲ ਆ, ਤੇ ਜੇ ਕਿਤੇ ਹੋਰ ਸਟੇਟ 'ਚ ਹੋਵੇ ਤੇ ਫਿਰ ਤੇ ਮਾੜੀ ਗੱਲ ਆ। ਤੇ ਇੱਥੇ ਪੁਲ ਬਣਨਾ ਚਾਹੀਦਾ ਪਹਿਲ ਦੇ ਆਧਾਰ ਤੇ। ਔਰ ਦੂਜਾ ਮੈਂ ਜਿਹੜੇ ਲੋਕੀ ਘੁੰਮਣ ਆਉਂਦੇ ਪੰਜਾਬ ਦੇ ਬਾਹਰ ਦੂਜੀਆਂ ਸਟੇਟਾਂ 'ਚ ਜਾਂਦੇ, ਉਹਨਾਂ ਨੂੰ ਬੇਨਤੀ ਕਰੂੰ ਕਿ ਭਰਾਓ, ਬਾਹਰ ਜਾਂਦੇ ਹੋ, ਤੁਹਾਡੇ ਨਾਲ ਲੋਕੀ ਲੜਦੇ ਨੇ, ਕਈਆਂ ਦੀ ਜਾਨ ਦਾ ਨੁਕਸਾਨ ਹੋ ਗਿਆ। ਤੁਹਾਡੇ ਆਪਣੇ ਹੀ ਪੰਜਾਬ 'ਚ ਇੰਨਾ ਸੋਹਣਾ ਵਾ, ਇਹੋ ਜਿਹੇ ਤੇ ਬਾਹਰ ਤੁਸੀਂ ਕਿਤੇ ਲੰਡਨ 'ਚ ਚੱਲ ਜਾਓ, ਉੱਥੇ ਨਹੀਂ ਇਹੋ ਜਿਹੀਆਂ ਜਗ੍ਹਾ ਹੈਗੀਆਂ ਜਿੰਨੀਆਂ ਇੱਥੇ ਸੋਹਣੀਆਂ ਪੰਜਾਬ 'ਚ। ਪੰਜਾਬ ਬਹੁਤ ਸੋਹਣਾ ਵਾ, ਪੰਜਾਬ ਨੂੰ ਪਿਆਰ ਕਰੋ, ਆਪਣੇ ਵਿਰਸੇ ਨੂੰ ਪਿਆਰ ਕਰੋ, ਆਪਣੀ ਵਿਰਾਸਤ ਨੂੰ, ਇਹ ਪਰਮਾਤਮਾ ਨੇ ਜਿਹੜੇ ਇੰਨੀ ਸੋਹਣੀ ਤੁਹਾਨੂੰ ਨੇਚਰ ਦਿੱਤਾ, ਇਹਨੂੰ ਪਿਆਰ ਕਰੋ, ਇੱਥੇ ਆਓ, ਘੁੰਮੋ। ਔਰ ਸਰਕਾਰ ਵੀ ਜਿਹੜਾ ਵਾ ਇੱਥੇ ਸੋਚੇ, ਇੱਥੋਂ ਦੇ ਰਹਿਣ ਵਾਲਿਆਂ ਦਾ ਭਲਾ ਸੋਚੇ ਤੇ ਉਹਨਾਂ ਨੂੰ ਜਿਹੜਾ ਇਹ ਪੁਲ ਬਣਾ ਕੇ ਦੇਵੇ, ਜਿਹੜਾ ਉਹ ਵਿਚਾਰੇ ਆਨੰਦ ਮਾਣ ਸਕਣ ਇਸ ਚੀਜ਼ ਦਾ।